ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ ਚੌਦਵਾਂ। ਭਾਈ ਕੱਟੂ ਸਿੱਖ ਦਾ ਮਿਲਣਾ। ਇੱਕ ਕੱਟੂ ਸਿੱਖ ਉੱਥੇ ਰਹਿੰਦਾ ਸੀ, ਜੋ ਅੰਮ੍ਰਿਤਸਰ ਬਹੁਤ ਚਿਰ ਰਹਿ ਕੇ ਸਤਿਗੁਰਾਂ ਦੀ ਸੇਵਾ ਕਰਦਾ ਰਿਹਾ ਸੀ। ਗੁਰੂ ਘਰ ਦਾ ਪੂਰਨ ਸ਼ਰਧਾਲੂ ਸਿੱਖ ਸੀ। ਉਸਨੇ ਗੁਰੂ ਜੀ ਦਾ ਆਉਣਾ ਸੁਣਿਆ ਤਾਂ ਬੜੇ ਉਤਸ਼ਾਹ ਨਾਲ ਦਰਸ਼ਨ ਨੂੰ ਆਇਆ। ਚਰਨਾਂ ਤੇ ਮੱਥਾ ਟੇਕ ਕੇ ਨਿਮਰਤਾ ਪ੍ਰਗਟ ਕੀਤੀ। ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਕੀਤਾ। ਕਸ਼ਮੀਰ ਦੀ ਸੰਗਤ ਨੇ ਆਉਣਾ। ਕਸ਼ਮੀਰ ਦੀ ਸੰਗਤ ਹੁੰਮ ਹੁਮਾ ਕੇ ਦਰਸ਼ਨ ਨੂੰ ਆਈ। ਕਈ ਪ੍ਰਕਾਰ ਦੇ ਫਲ, ਫੁੱਲ, ਮੇਵੇ ਭੇਟਾ ਲੈ ਕੇ ਆਏ। ਸਤਿਗੁਰ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਸੰਗਤ ਨੂੰ ਖੁੱਲ੍ਹੇ ਗੱਫੇ ਵਰਤਾਏ। ਕਈਆਂ ਨੇ ਸ਼ਰਧਾ ਧਾਰ ਕੇ ਸਤਨਾਮ ਦਾ ਉਪਦੇਸ਼ ਲਿਆ। ਸਾਰਾ ਦਿਨ ਗੁਰੂ ਜੀ ਦੇ ਦਰਸ਼ਨ ਦੀ ਭੀੜ ਲੱਗੀ ਰਹੀ। ਸੰਧਿਆ ਸਮੇਂ ਸੋਦਰ ਦਾ ਕੀਰਤਨ ਹੋਇਆ। ਸੰਗਤ ਸੁਣ ਕੇ ਨਿਹਾਲ ਹੋਈ। ਮਾਈ ਭਾਗ ਭਰੀ ਪਾਸ ਜਾ ਕੇ ਦਰਸ਼ਨ ਦੇਣਾ। ਗੁਰੂ ਜੀ ਤੁਰ ਕੇ ਬਸਾਲਪੁਰ ਜਾ ਪਹੁੰਚੇ। ਕਾਠੀ ਦਰਵਾਜ਼ੇ ਥਾਣੀ ਸ਼ਹਿਰ ਵਿੱਚ ਪ੍ਰਵੇਸ਼ ਕੀਤਾ। ਸੇਵਾਦਾਸ ਦੇ ਮਕਾਨ ਹੇਠ ਜਾ ਘੋੜਾ ਖੜ੍ਹਾ ਕੀਤਾ। ਘੋੜਿਆਂ ਦੇ ਥਾਂ ਦੇ ਸੁੰਬਾਂ ਦੀ ਆਵਾਜ਼ ਸੁਣ ਕੇ ਸੇਵਾਦਾਸ ਬਾਹਰ ਆਇਆ। ਗੁਰੂ ਜੀ ਦਾ ਦਰਸ਼ਨ ਕਰਕੇ ਪ੍ਰਸੰਨ ਹੋ ਗਿਆ। ਪ੍ਰੇਮ ਦੇ ਅੱਥਰੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਦੀਨ ਹੋ ਕੇ ਗੁਰੂ ਜੀ ਦਾ ਜਸ ਕਰਨ ਲੱਗਾ। ਗੁਰੂ ਜੀ ਨੂੰ ਘੋੜੇ ਤੋਂ ਉਤਾਰ ਕੇ ਅੰਦਰ ਲੈ ਗਿਆ। ਅੱਗੇ ਮਾਈ ਭਾਗ ਭਰੀ ਗੁਰੂ ਜੀ ਦਾ ਧਿਆਨ ਵਿੱਚ ਬੈਠੀ ਸੀ। ਗੁਰੂ ਜੀ ਪਾਸ ਜਾ ਖੜ੍ਹੇ ਹੋਏ। ਆਵਾਜ਼ ਦਿੱਤੀ, ਮਾਈ ਲਿਆ ਸਾਡਾ ਜਾਮਾ ਪਹਿਨੀਏ। ਮਾਈ ਭਾਗ ਭਰੀ ਨੇ ਉੱਥੇ ਤੱਕਿਆ। ਗੁਰੂ ਜੀ ਦਾ ਦਰਸ਼ਨ ਕਰਕੇ ਗਦਗਦ ਹੋ ਗਈ। ਪ੍ਰੇਮ ਦੀ ਲਹਿਰ ਨਾਲ ਕੰਠ ਰੁਕ ਗਿਆ, ਆਵਾਜ਼ ਨਾ ਨਿਕਲ ਸਕੀ। ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਦੋ ਘੜੀਆਂ ਬੀਤ ਗਈਆਂ, ਸਿਰ ਨਾ ਚੁੱਕਿਆ। ਗੁਰੂ ਜੀ ਨੇ ਮਾਈ ਦਾ ਸਿਰ ਚੁੱਕ ਕੇ ਧੀਰਜ ਦਿੱਤੀ ਤਾਂ ਮਾਈ ਦੇ ਮੂੰਹ ਵਿੱਚੋਂ ਆਵਾਜ਼ ਨਿਕਲੀ, ਗੁਰੂ ਜੀ ਮੈਂ ਮੈਂ ਵਾਰੀ ਜਾਵਾਂ, ਮੈਂ ਘੋਲੀ ਜਾਵਾਂ, ਮੈਨੂੰ ਨਿਮਾਣੀ ਨੂੰ ਅੰਤ ਸਮੇਂ ਦਰਸ਼ਨ ਦਿੱਤਾ ਹੈ। ਸੁੰਦਰ ਪਲੰਘ ਉੱਪਰ ਗੁਰੂ ਜੀ ਨੂੰ ਬਿਠਾਇਆ। ਫੁੱਲਾਂ ਦੀ ਮਾਲਾ ਗੁਰੂ ਜੀ ਦੇ ਗਲ ਪਾਈ, ਧੂਪ ਜਗਾਇਆ। ਆਪਣੇ ਹੱਥੀਂ ਮਾਈ ਨੇ ਜਾਮਾ ਗਲ ਪਵਾਇਆ। ਯਥਾ ਸ਼ਕਤ ਭੋਜਨ ਬਣਾ ਕੇ ਛਕਾਇਆ। ਗੁਰੂ ਜੀ ਬੋਲੇ, ਮਾਈ ਤੂੰ ਪ੍ਰੇਮ ਨਾਲ ਸਾਨੂੰ ਵੱਸ ਕਰ ਲਿਆ ਹੈ। ਸਾਨੂੰ ਕੋਈ ਬਸਤਰ ਚੰਗਾ ਨਹੀਂ ਸੀ ਲੱਗਦਾ, ਇਸੇ ਵਾਸਤੇ ਅਸੀਂ ਜਾਮਾ ਪਹਿਨਣ ਲਈ ਆ ਗਏ ਹਾਂ। ਮਾਈ ਨੇ ਆਖਿਆ, ਇਹ ਕੋਈ ਆਪ ਨੇ ਨਵੀਂ ਗੱਲ ਨਹੀਂ ਕੀਤੀ, ਮੁੱਢੋਂ ਹੀ ਇਹ ਤੁਹਾਡਾ ਬਿਰਦ ਹੈ। ਭੀਲਣੀ ਦੇ ਜੂਠੇ ਬੇਰ ਖਾਣ ਲਈ ਪਹੁੰਚੇ ਸੋ, ਸੁਦਾਮਾ ਦੇ ਘਰ ਕੇਲਿਆਂ ਦੇ ਛਿੱਲੜ ਖਾਣ ਲਈ ਗਏ ਸੋ, ਭਾਈ ਲਾਲੋ ਦੇ ਘਰ ਕੋਧਰੇ ਦੀ ਰੋਟੀ ਖਾਂਦੇ ਰਹੇ ਹੋ, ਸੋਈ ਅੱਜ ਮੈਨੂੰ ਨਿਮਾਣੀ ਨੂੰ ਮਾਣ ਬਖਸ਼ ਰਹੇ ਹੋ। ਮਾਈ ਭਾਗ ਭਰੀ ਨੇ ਸਭ ਸੇਵਾ ਕਰਕੇ ਗੁਰੂ ਜੀ ਦੇ ਚਰਨ ਧੋ ਕੇ ਪੀਤੇ। ਉਸੇ ਵਕਤ ਮਾਈ ਨੂੰ ਤ੍ਰਿਕਾਲਦਰਸ਼ੀ ਪ੍ਰਾਪਤ ਹੋ ਗਈ। ਸਾਰੇ ਸ਼ਹਿਰ ਵਿੱਚ ਚਰਚਾ ਫੈਲ ਗਈ ਕਿ ਮਾਈ ਭਾਗ ਭਰੀ ਨੇ ਜਾਮਾ ਸਿਉਂ ਕੇ ਹਠ ਕੀਤਾ ਸੀ ਕਿ ਗੁਰੂ ਜੀ ਮੇਰੇ ਘਰ ਆਣ ਕੇ ਜਾਮਾ ਪਹਿਨਣ, ਸੋ ਗੁਰੂ ਜੀ ਐਡੀ ਦੂਰੋਂ ਚੱਲ ਕੇ ਆਏ ਹਨ ਤੇ ਜਾਮਾ ਪਹਿਨਿਆ ਹੈ।
ਮਾਈ ਨੂੰ ਨਿਹਾਲ ਕਰਕੇ ਗੁਰੂ ਜੀ ਬਾਹਰ ਆ ਗਏ। ਮੈਦਾਨ ਵਿੱਚ ਡੇਰਾ ਕਰਕੇ ਕਈ ਕੁ ਦਿਨ ਰਹੇ। ਚੰਗੀ ਤਰ੍ਹਾਂ ਪਹਾੜਾਂ ਦੀ ਸੈਰ ਕੀਤੀ। ਦੂਰ ਦੂਰ ਤੋਂ ਸਿੱਖ ਸੁਣ ਕੇ ਭੇਟਾ ਲੈ ਕੇ ਆਉਂਦੇ ਰਹੇ। ਗੁਰੂ ਜੀ ਨੇ ਭਾਈ ਕੱਟੂ ਨੂੰ ਮਾਨ ਬਖਸ਼ਣਾ। ਇੱਕ ਨਗਰ ਦੀ ਸੰਗਤ ਨੇ ਸੁਣਿਆ ਕਿ ਗੁਰੂ ਜੀ ਇਸ ਦੇਸ਼ ਵਿੱਚ ਆਏ ਹਨ। ਸੰਗਤ ਨੇ ਰਲ ਕੇ ਮਾਖਿਓਂ ਚੋਇਆ, ਸ਼ਹਿਦ ਦਾ ਭਾਂਡਾ ਭਰਿਆ। ਉਹ ਭਾਂਡਾ ਗੁਰੂ ਜੀ ਦੀ ਭੇਟਾ ਵਾਸਤੇ ਲੈ ਤੁਰੇ। ਪਹਿਲੀ ਮੰਜ਼ਲ ਭਾਈ ਕੁੱਟੂ ਦੀ ਧਰਮਸ਼ਾਲਾ ਵਿੱਚ ਉਤਰੇ। ਰਾਤ ਪਈ, ਕੱਟੂ ਨੇ ਪ੍ਰੇਮ ਨਾਲ ਸੰਗਤ ਦੀ ਸੇਵਾ ਕੀਤੀ। ਜਦ ਸਵੇਰੇ ਸੰਗਤ ਤੁਰਨ ਲੱਗੀ ਤਾਂ ਭਾਈ ਕੱਟੂ ਨੇ ਪੁੱਛਿਆ, ਇਸ ਭਾਂਡੇ ਵਿੱਚ ਕੀ ਹੈ? ਸੰਗਤ ਨੇ ਪਹਿਲਾਂ ਵਲਾ ਪਾਇਆ, ਫਿਰ ਕਿਹਾ, ਸ਼ਹਿਰ ਸ਼ਹਿਦ ਆਦਿਕ ਹੈ। ਭਾਈ ਕੱਟੂ ਜੀ ਨੇ ਕਿਹਾ ਕਿ ਥੋੜ੍ਹਾ ਜਿਹਾ ਸ਼ਹਿਦ ਸਾਨੂੰ ਦੇ ਜਾਓ। ਸੰਗਤ ਨੇ ਕਿਹਾ, ਪਹਿਲਾਂ ਗੁਰੂ ਜੀ ਦੇ ਅਰਪਣ ਕਰਕੇ ਫਿਰ ਹੋਰ ਸਿੱਖ ਨੂੰ ਦਿਆਂਗੇ। ਜਦ ਸੰਗਤ ਤੁਰ ਕੇ ਗੁਰੂ ਜੀ ਪਾਸ ਪਹੁੰਚੀ ਤਾਂ ਮੱਥਾ ਟੇਕ ਕੇ ਸ਼ਹਿਦ ਦਾ ਬਰਤਨ ਭੇਟਾ ਕੀਤਾ। ਮੇਵੜੇ ਨੇ ਖੋਲ੍ਹਿਆ ਤਾਂ ਵਿੱਚ ਅਨੇਕਾਂ ਕਿਰਮ ਚਾਲੇ ਹੋਏ, ਬਦਬੂ ਆਵੇ। ਸੰਗਤ ਦੇਖ ਕੇ ਹੈਰਾਨ ਹੋ ਗਈ। ਸਭ ਨੇ ਸਿਰ ਨੀਵੇਂ ਪਾ ਲਏ। ਗੁਰੂ ਜੀ ਬੋਲੇ, ਭਾਈ ਗੁਰਮੁਖੋ, ਤੁਹਾਤੋਂ ਕਿਸੇ ਨੇ ਸ਼ਹਿਦ ਮੰਗਿਆ ਸੀ? ਸੰਗਤ ਨੇ ਕਿਹਾ, ਜੀ ਭਾਈ ਕੱਟੂ ਜੀ ਨੇ ਮੰਗਿਆ ਸੀ, ਪਰ ਅਸੀਂ ਪਹਿਲਾਂ ਆਪ ਦੇ ਅੱਗੇ ਭੇਟਾ ਕਰਨ ਦੀ ਖਾਤਰ ਨਹੀਂ ਸੀ ਦਿੱਤਾ। ਗੁਰੂ ਜੀ ਬੋਲੇ, ਭਾਈ ਗੁਰਸਿੱਖ ਸਾਡਾ ਰੂਪ ਹਨ। ਜੋ ਵਸਤੂ ਗੁਰਸਿੱਖਾਂ ਦੇ ਮੂੰਹ ਪੈ ਜਾਵੇ, ਉਹ ਸਾਨੂੰ ਪ੍ਰਵਾਨ ਹੋ ਜਾਂਦੀ ਹੈ। ਇਹ ਤੁਸਾਂ ਬਹੁਤ ਬੁਰਾ ਕੀਤਾ ਹੈ। ਹੁਣ ਵੀ ਤੁਸੀਂ ਭਾਈ ਕੱਟੂ ਦੇ ਪਾਸ ਜਾਓ, ਉਸ ਅੱਗੇ ਬੇਨਤੀ ਕਰਕੇ ਸ਼ਹਿਦ ਅਰਪਣ ਕਰੋ। ਜਦ ਭਾਈ ਕੱਟੂ ਰਸਨੀ ਲਾਵੇਗਾ ਤਾਂ ਇਹ ਸ਼ਹਿਦ ਸ਼ੁੱਧ ਹੋ ਜਾਵੇਗਾ, ਫਿਰ ਅਸੀਂ ਲੈ ਲਵਾਂਗੇ। ਇਹ ਸੰਗਤ ਮੁੜ ਕੇ ਭਾਈ ਕੱਟੂ ਪਾਸ ਗਈ। ਬੇਨਤੀਆਂ ਕਰਕੇ ਭਾਈ ਕੱਟੂ ਦੀ ਰਸਨੀ ਲਵਾਇਆ। ਉਸੇ ਵਕਤ ਸ਼ਹਿਦ ਸ਼ੁੱਧ ਹੋ ਗਿਆ। ਭਾਈ ਕੱਟੂ ਬੋਲਿਆ, ਇਹ ਸੱਚੇ ਪਾਤਸ਼ਾਹ ਦੇ ਚੋਜ ਹਨ ਜੋ ਸਾਡੇ ਵਰਗੇ ਨਿਮਾਣਿਆਂ ਨੂੰ ਮਾਣ ਬਖਸ਼ਦੇ ਹਨ। ਸਭ ਸੰਗਤ ਭਾਈ ਕੱਟੂ ਨੂੰ ਪੂਜਣ ਲੱਗ ਗਈ। ਭਾਈ ਮਾਈ ਭਾਗ ਭਰੀ ਦਾ ਚਲਾਣਾ। ਭਾਗ ਭਰੀ ਨੇ ਜਦ ਦੇਖਿਆ ਕਿ ਮੇਰਾ ਅੰਤ ਸਮਾਂ ਆ ਗਿਆ ਹੈ ਤਾਂ ਆਪਣੇ ਪੁੱਤਰ ਦੇ ਨਾਲ ਗੁਰੂ ਜੀ ਦੇ ਡੇਰੇ ਆਈ। ਸਤਿਗੁਰਾਂ ਦੇ ਚਰਨਾਂ ਦਾ ਧਿਆਨ ਲਾ ਕੇ ਸਾਹਮਣੇ ਬੈਠ ਗਈ ਔਰ ਪ੍ਰਾਣਾਂ ਦਾ ਤਿਆਗ ਕਰ ਦਿੱਤਾ। ਗੁਰੂ ਜੀ ਨੇ ਸੇਵਾਦਾਸ ਨੂੰ ਕਿਹਾ ਕਿ ਮਾਈ ਜੀ ਦਾ ਸੰਸਕਾਰ ਕਰੋ। ਸੰਸਕਾਰ ਕਰਕੇ ਸੇਵਾਦਾਸ ਨੇ ਜੱਗ ਕੀਤਾ। ਗਰੀਬ ਗੁਰਬਾ ਗੁਰਬਾ ਪ੍ਰਸੰਨ ਹੋ ਗਿਆ। ਗੁਰੂ ਜੀ ਨੇ ਭਾਈ ਸੇਵਾਦਾਸ ਨੂੰ ਮਸੰਦ ਪਦਵੀ ਦਿੱਤੀ ਤੇ ਇੱਥੇ ਧਰਮਸ਼ਾਲਾ ਬਣਵਾ ਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ। ਕੁਝ ਕੁ ਦਿਨ ਸੰਗਤ ਨੂੰ ਤਾਰ ਕੇ ਗੁਰੂ ਜੀ ਅੰਮ੍ਰਿਤਸਰ ਨੂੰ ਤਿਆਰ ਹੋ ਪਏ। ਕਸ਼ਮੀਰੋਂ ਚੱਲ ਕੇ ਬਾਰਾਮੂਲਾ ਪਹੁੰਚਣਾ।
ਗੁਰੂ ਜੀ ਨੇ ਸਭ ਸੰਗਤ ਨੂੰ ਧੀਰਜ ਸ਼ਾਂਤੀ ਉਪਦੇਸ਼ ਦੇ ਕੇ ਰਵਾਨਗੀ ਕੀਤੀ। ਰਸਤੇ ਵਿੱਚ ਸੈਰ ਕਰਦੇ ਹੋਏ ਬਾਰਾਮੂਲੇ ਪਹੁੰਚੇ। ਇੱਥੇ ਹੀ ਸਤਜੁਗ ਵਿੱਚ ਬਾਵਨ ਅਵਤਾਰ ਹੋਏ ਸਨ। ਅਦਿੱਤੀ ਦੇ ਪੁੱਤਰ ਕਸਬ ਦਾ ਇੱਥੇ ਹੀ ਘਰ ਸੀ। ਗੁਰੂ ਜੀ ਨੇ ਡੇਰਾ ਕੀਤਾ। ਭਾਈ ਜੇਠਾ ਜੀ ਨੇ ਹੱਸ ਕੇ ਗੁਰੂ ਜੀ ਨੂੰ ਆਖਿਆ, ਇਹ ਆਪ ਦਾ ਹੀ ਅਸਥਾਨ ਹੈ ਜਿੱਥੇ ਆਪ ਨੇ ਬਾਵਨ ਅਵਤਾਰ ਧਾਰ ਕੇ ਵਿਚਾਰੇ ਰਾਜਾ ਬਲੀ ਨੂੰ ਛਲਿਆ ਸੀ, ਪਰ ਨਹੀਂ ਆਪ ਵੀ ਨਾਲ ਹੀ ਚਲੇ ਗਏ ਹੋ ਗਏ ਸੋ। ਗੁਰੂ ਜੀ ਸੁਣ ਕੇ ਹੱਸ ਪਏ, ਬੋਲੇ, ਭਾਈ ਸਮੇਂ ਸਮੇਂ ਦਾ ਮੰਗਲ ਹੈ। ਬਾਰਾਮੂਲੇ ਦੀ ਸੰਗਤ ਸੁਣ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਈ। ਇੱਕ ਦਿਨ ਸੰਗਤ ਨੂੰ ਤਾਰ ਕੇ ਦੂਸਰੇ ਦਿਨ ਅੱਗੇ ਨੂੰ ਤੁਰ ਪਏ। ਭਾਈ ਕਰਮ ਚੰਦ ਨੂੰ ਜਪਜੀ ਦੇ ਅਰਥ ਸੁਣਾਉਣੇ। ਹਫਸਾਬਾਦ ਵਿਖੇ ਭਾਈ ਕਰਮ ਚੰਦ ਗੁਰੂ ਘਰ ਦਾ ਪ੍ਰੇਮੀ ਸਿੱਖ ਰੋਜ਼ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਸੀ ਤੇ ਚਿਰ ਦਾ ਆਸ ਰੱਖੀ ਬੈਠਾ ਸੀ ਕਿ ਗੁਰੂ ਜੀ ਇੱਥੇ ਆਣ ਕੇ ਦਰਸ਼ਨ ਦੇਵਨ ਤਾਂ ਮੈਂ ਸ੍ਰੀ ਜਪਜੀ ਸਾਹਿਬ ਜੀ ਦੇ ਅਰਥ ਸੁਣਾਂ। ਗੁਰੂ ਜੀ ਉਸ ਦੀ ਸ਼ੁੱਧ ਸ਼ਰਧਾ ਦੇਖ ਕੇ ਹਫਸਾਬਾਦ ਪਹੁੰਚੇ, ਬਾਹਰ ਡੇਰਾ ਕਰ ਦਿੱਤਾ। ਸੰਗਤ ਸੁਣ ਕੇ ਦਰਸ਼ਨ ਨੂੰ ਆਈ। ਜਦ ਕਰਮ ਚੰਦ ਨੇ ਸੁਣਿਆ ਤਾਂ ਫੁੱਲਿਆ ਨਾ ਸਮਾਵੇ, ਬਾਰ-ਬਾਰ ਨਮਸਕਾਰਾਂ ਕਰਕੇ ਆਖੇ, ਧੰਨ ਸਤਿਗੁਰ, ਧੰਨ ਸਤਿਗੁਰ, ਅੰਤਰਜਾਮੀ ਹਨ। ਯਥਾ ਸ਼ਕਤ ਲੰਗਰ ਵਾਸਤੇ ਰਸਦ ਲੈ ਕੇ ਆਇਆ। ਗੁਰੂ ਜੀ ਦਾ ਦਰਸ਼ਨ ਕਰਕੇ ਪ੍ਰਸੰਨ ਹੋ ਗਿਆ। ਗੁਰੂ ਜੀ ਦੇ ਚਰਨ ਪਕੜ ਕੇ ਚਰਨਾਂ ਤੇ ਸਿਰ ਰੱਖ ਦਿੱਤਾ। ਗੁਰੂ ਜੀ ਨੇ ਮਾਨ ਨਾਲ ਕਰਮ ਚੰਦ ਨੂੰ ਉਠਾਇਆ। ਕਰਮ ਚੰਦ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਚਿਰ ਦੀ ਆਸ ਹੈ ਕਿ ਸਤਿਗੁਰਾਂ ਪਾਸੋਂ ਜਪਜੀ ਸਾਹਿਬ ਜੀ ਦੇ ਅਰਥ ਸੁਣਾਂ, ਸੋ ਆਪ ਕਿਰਪਾ ਕਰਕੇ ਮੈਂ ਆਪਣੀ ਰਸਨਾ ਦੁਆਰਾ ਸੁਣਾਓ। ਗੁਰੂ ਜੀ ਬੋਲੇ, ਜਪਜੀ ਸਾਹਿਬ ਦੇ ਅਗਾਧ ਅਰਥ ਹਨ। ਛੇ ਪੌੜੀਆਂ ਮੰਗਲਾਚਰਨ ਦੀਆਂ ਹਨ। ਸੱਤਵੀਂ ਪੌੜੀ ਵਿੱਚ ਬੈਰਾਗ ਵਰਣਨ ਕੀਤਾ ਹੈ, ਜੋ ਬਿਨਾਂ ਗਿਆਨ ਦੇ ਸਭ ਝੂਠ ਹੈ। ਫਿਰ ਚਾਰ ਪੌੜੀਆਂ ਸਰਵਣ ਕਰਨ ਦੇ ਮਹਾਤਮ ਦੀਆਂ ਹਨ। ਫਿਰ ਫਿਰ ਚਾਰ ਪੌੜੀਆਂ ਮਨ ਮੰਨਣ ਕਰਨ ਦੀਆਂ ਹਨ, ਬ੍ਰਹਮ ਗਿਆਨ ਵਾਸਤੇ ਦੱਸਿਆ ਹੈ। ਪੰਚ ਪ੍ਰਮਾਣ ਵਿਖੇ ਨਿਦਿਧਿਆਸਨ ਮਹਾਂਵਾਕ ਕਥਨ ਹੈ। ਇਤ ਆਦਿਕ ਗੁਰੂ ਜੀ ਨੇ ਸਾਰੀ ਜਪਜੀ ਸਾਹਿਬ ਜੀ ਦੇ ਅਰਥ ਸੁਣਾਏ। ਸਭ ਸੰਗਤ ਸੁਣ ਕੇ ਨਿਹਾਲ ਹੋ ਗਈ। ਭਾਈ ਕਰਮ ਚੰਦ ਨੂੰ ਬ੍ਰਹਮ ਗਿਆਨ ਪ੍ਰਾਪਤ ਹੋ ਗਿਆ। ਗੁਰੂ ਜੀ ਨੇ ਕਰਮ ਚੰਦ ਨੂੰ ਆਗਿਆ ਦਿੱਤੀ ਕਿ ਧਰਮਸ਼ਾਲਾ ਰਚ ਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ। ਗੁਰੂ ਜੀ ਨੇ ਨਨਕਾਣੇ ਪਹੁੰਚਣਾ। ਉੱਥੇ ਚੱਲਦੇ ਚੱਲਦੇ ਗੁਰੂ ਜੀ ਨਨਕਾਣੇ ਸਾਹਿਬ ਨੂੰ ਆਏ। ਖੁੱਲ੍ਹੀ ਜਗ੍ਹਾ ਡੇਰਾ ਕਰਕੇ ਆਰਾਮ ਕੀਤਾ। ਅਗਲੇ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਥਾਨਾਂ ਦਾ ਦਰਸ਼ਨ ਕੀਤਾ। ਦੂਸਰੇ ਦਿਨ ਨਿਮਾਣੀ ਇਕਾਦਸ਼ੀ ਆ ਗਈ। ਉੱਥੇ ਰਸਮ ਅਨੁਸਾਰ ਗੁਰੂ ਜੀ ਅੱਗੇ ਸੰਗਤਾਂ ਨੇ ਬੇਅੰਤ ਮਿੱਠਾ ਤੇ ਫਲ ਭੇਟਾ ਲਿਆ ਕੇ ਗੁਰੂ ਜੀ ਨੇ ਸਭ ਸੰਗਤ ਨੂੰ ਮਿੱਠਾ ਜਲ ਕਰਕੇ ਛਕਾਇਆ। ਕੁਝ ਦਿਨ ਠਹਿਰ ਕੇ ਗੁਰੂ ਜੀ ਅੱਗੇ ਨੂੰ ਤੁਰੇ। ਗੁਰੂ ਜੀ ਨੇ ਮਦਰੀ ਆਉਣਾ। ਮਦਰੀ ਉਤਰ ਕੇ ਗੁਰੂ ਜੀ ਨੇ ਡੇਰਾ ਕੀਤਾ। ਦੀਵਾਨ ਸਜਾ ਕੇ ਕੀਰਤਨ ਸ਼ੁਰੂ ਹੋਇਆ। ਸੰਗਤ ਸੁਣ ਸੁਣ ਕੇ ਦਰਸ਼ਨਾਂ ਨੂੰ ਆਈਆਂ। ਇੱਕ ਸਿੱਖ ਨੇ ਆਣ ਕੇ ਕਿਹਾ, ਮਹਾਰਾਜ, ਮੇਰੇ ਘਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਆਸਾ ਤੇ ਤੇ ਪੈਰਾਂ ਦਾ ਜੋੜਾ ਹੈ। ਗੁਰੂ ਜੀ ਨੇ ਪੁੱਛਿਆ, ਤੈਨੂੰ ਕਿਸ ਤਰ੍ਹਾਂ ਮਿਲੇ ਸਨ? ਭਾਈ ਮਾਣਕ ਸਿੱਖ ਨੇ ਕਿਹਾ ਕਿ ਗੁਰੂ ਜੀ ਇੱਥੇ ਆਏ ਸਨ। ਭਾਈ ਕੇਦਾਰ ਨੇ ਗੁਰੂ ਜੀ ਦੀ ਸੇਵਾ ਕੀਤੀ। ਉਸ ਦੇ ਗਲ ਵਿੱਚ ਹਜੀਰਾ ਦਾ ਰੋਗ ਸੀ, ਜੋ ਹਜ਼ਾਰਾਂ ਦਵਾਵਾਂ ਕਰਨ ਤੇ ਵੀ ਦੂਰ ਨਹੀਂ ਸੀ ਹੋਇਆ। ਸੋ ਭਾਈ ਕੇਦਾਰਾ ਬੈਠਾ ਹੋਇਆ ਸੀ ਤਾਂ ਭਾਈ ਗੁਰਦਾਸ ਜੀ ਨੇ ਪੁੱਛਿਆ, ਇਹ ਰੋਗ ਤੁਹਾਨੂੰ ਅਸੱਧਿਆ ਹੈ? ਪਾਸੋਂ ਭਾਈ ਕਲਿਆਣਾ ਬੋਲਿਆ ਕਿ ਗੁਰੂ ਜੀ ਸਭ ਰੋਗ ਤੇ ਦੂਰ ਕਰਨ ਵਾਲੇ ਹਨ, ਤੂੰ ਗੁਰੂ ਜੀ ਅੱਗੇ ਬੇਨਤੀ ਕਰ। ਗੁਰੂ ਜੀ ਉਸ ਵਕਤ ਬਿਰਾਜੇ ਹੋਏ ਸਨ। ਭਾਈ ਕਲਿਆਣੇ ਨੇ ਗੁਰੂ ਜੀ ਦੀ ਜੁੱਤੀ ਚੁੱਕ ਕੇ ਕਿਦਾਰੇ ਦੇ ਗਲ ਤੇ ਲਗਾਈ। ਉਸੇ ਵਕਤ ਹੀ ਹਜੀਰਾ ਦਾ ਰੋਗ ਦੂਰ ਹੋ ਗਿਆ। ਜਦ ਗੁਰੂ ਜੀ ਜਾਗੇ ਤਾਂ ਕਹਿਣ ਲੱਗੇ, ਭਾਈ ਕਲਿਆਣਾ ਜੀ, ਤੁਸੀਂ ਬੜੀ ਕਾਹਲ ਕਰਦੇ ਹੋ। ਗੁਰੂ ਜੀ ਨੇ ਆਪਣੀ ਜੁੱਤੀ ਤੇ ਆਸਾ ਭਾਈ ਕਧਾਰੇ ਨੂੰ ਬਖਸ਼ ਦਿੱਤੀ ਤੇ ਕਿਹਾ ਕਿ ਇਸ ਨੂੰ ਪਾਸ ਰੱਖੋ, ਜੋ ਵੀ ਹਜੀਰਾ ਵਾਲੇ ਰੋਗ ਵਾਲਾ ਸ਼ਰਧਾ ਧਾਰ ਕੇ ਤੁਹਾਡੇ ਪਾਸ ਆਵੇ, ਉਸ ਨੂੰ ਛੁਹਾ ਦੇਣੀ, ਰੋਗ ਦੂਰ ਹੋਇਆ ਹੋ ਜਾਇਆ ਕਰੇਗਾ। ਸੋ ਇਸ ਤਰ੍ਹਾਂ ਸਾਨੂੰ ਬਖਸ਼ਿਸ਼ ਹੋਈ ਹੋਈ ਹੈ। ਗੁਰੂ ਜੀ ਸੁਣ ਕੇ ਪ੍ਰਸੰਨ ਹੋਏ। ਉੱਥੋਂ ਦੋ ਕੁ ਦਿਨ ਸੰਗਤ ਨੂੰ ਤਾਰ ਕੇ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ।